ਕਦੀ ਵੀ ਜ- ਤੁਹਾਡੀ ਏਅਰਲਾਈਨ ਦੀ ਟਿਕਟ ਤੁਸੀਂ ਚੀਪ ਨਹੀਂ ਲੈਣੀ।
ਹੂੰ
ਨੱਬੇ ਪਰਸੈਂਟ ਸਾਡੇ ਕਲਾਇੰਟਸ ਔਨ ਹੋਟਲ ਬੁਕਿੰਗ ਤੇ ਆ।
ਹੂੰ
ਜਦੋਂ ਮੇਰੇ ਤੋਂ ਕਲਾਇੰਟ ਆਉਂਦਾ, ਉਹਨੂੰ ਇੱਕ ਗੱਲ ਪਹਿਲਾਂ ਆਪਾਂ ਕਹਿੰਦੇ ਆ ਕਿ ਤੁਹਾਡਾ ਸਾਡੇ ਤੋਂ ਰਿਫਿਊਜ਼ਲ ਲੱਗ ਸਕਦਾ।
ਹੂੰ ਹੂੰ ਇਹ ਇਹ ਬੜੀ ਵੱਡੀ ਗੱਲ ਹੈ ਤੁਸੀਂ ਜੋ ਕਹਿ ਰਹੇ ਹੋ।
ਬਾਰਾਂ ਰਿਫਿਊਜ਼ਲ, ਬਾਰਾਂ ਰਿਫਿਊਜ਼ਲ ਤੋਂ ਬਾਅਦ ਵੀ ਕੈਨੇਡਾ ਦਾ ਵੀਜ਼ਾ ਆਇਆ ਕਲਾਇੰਟਸ ਦਾ।
ਅੱਛਾ।
ਅਪਲਾਈ ਕਰਨ 'ਚ ਐਂਡ ਵੀਜ਼ਾ ਹਾਸਲ ਕਰਨ 'ਚ ਜ਼ਮੀਨ ਆਸਮਾਨ ਦਾ ਫਰਕ ਆ।
ਹੂੰ
ਜਿਹੜੀ ਗੱਲ ਕਰਨੀ ਆ, ਕਦੋਂ ਕਰਨੀ ਆ, ਆਹ ਬਹੁਤ ਜ਼ਰੂਰੀ ਆ।
ਹੂੰ ਤੁਹਾਨੂੰ ਵੀ ਆਂਦੇ ਦਾਅ ਪੇਚ ਲੋਕਾਂ ਕੋਲੋਂ ਪੈਸੇ ਕਢਾਉਣ?
ਕੈਨੇਡਾ ਬਹੁਤ ਸਮਾਰਟ ਆ।
ਓਕੇ।
ਇੱਕ ਦਾ ਇੱਕ ਮਿੰਟ 'ਚ ਪਤਾ ਲੱਗ ਜਾਂਦਾ ਉਹਨਾਂ ਨੂੰ ਇੰਟਰਨੈਟ ਤੋਂ ਚੱਕਿਆ ਵਾ।
ਨਮਸਕਾਰ, ਮੈਂ ਹਾਂ ਗੈਰੀ। ਸਪੈਸ਼ਲ Podcast ਦੇ ਵਿੱਚ ਬਹੁਤ ਬਹੁਤ ਸਵਾਗਤ। ਬਹੁਤ ਸਾਰੇ ਸਵਾਲ ਹੋਣਗੇ ਤੁਹਾਡੇ ਜ਼ਿਹਨ ਦੇ ਵਿੱਚ ਕਿ ਆਪਾਂ ਐਜ਼ ਟੂਰਿਸਟ ਵੀਜ਼ਾ ਕੈਨੇਡਾ ਜਾਣਾ ਚਾਹੁੰਦੇ ਹਾਂ, ਯੂਕੇ ਜਾਣਾ ਚਾਹੁੰਦੇ ਹਾਂ, ਆਸਟ੍ਰੇਲੀਆ ਜਾਣਾ ਚਾਹੁੰਦੇ ਹਾਂ ਜਾਂ ਫਿਰ ਸ਼ੈਨਗਨ। ਤਾਂ ਜਿਹੜੇ ਸਵਾਲ ਤੁਹਾਡੇ ਜ਼ਿਹਨ 'ਚ ਅੱਜ ਉਹ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲਣਗੇ, ਕਿਉਂਕਿ ਮੇਰੇ ਨਾਲ Canada, U K, Australia, Schengen tourist visa ਦੇ ਮਾਹਿਰ ਮਿਸਟਰ ਰਾਜਵੀਰ ਮੌਜੂਦ ਨੇ ਫਰੋਮ Tiptop Immigration Jalandhar. ਬਹੁਤ ਬਹੁਤ ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਟਿਪ ਟੌਪ ਨਾਮ ਤਾਂ ਹੈ ਤੇ ਫਿਰ ਟਿਪ ਟੌਪ ਕੰਮ ਚੱਲ ਰਿਹਾ।
ਹੰਡਰਡ ਪਰਸੈਂਟ ਜੀ।
ਅੱਛਾ, ਇੱਕ ਜ਼ਿਹਨ 'ਚ ਸਭ ਤੋਂ ਪਹਿਲਾ ਸਵਾਲ ਇਹ ਆਉਂਦਾ ਹੈ, ਪਹਿਲਾਂ ਸਟੱਡੀ ਵੀਜ਼ਾ ਨੂੰ ਬਹੁਤ ਪ੍ਰਮੋਟ ਕੀਤਾ ਗਿਆ, ਵਰਕ ਪਰਮਿਟ ਨੂੰ ਬਹੁਤ ਪ੍ਰਮੋਟ ਕੀਤਾ ਗਿਆ, ਹੁਣ ਟੂਰਿਸਟ ਵੀਜ਼ਾ ਨੂੰ ਮੈਕਸਿਮਮ ਜਿਹੜੇ ਕੰਸਲਟੈਂਟਸ ਨੇ ਉਹ ਪ੍ਰਮੋਟ ਕਰ ਰਹੇ।
ਹੂੰ
ਕੀ ਗੱਲ, ਕੰਮ ਫਿੱਕਾ ਪੈ ਗਿਆ ਜਾਂ ਇੱਕ ਨਵੀਂ ਸਟ੍ਰੈਟਜੀ ਤਿਆਰ ਹੋ ਗਈ ਮਾਰਕੀਟ ਦੇ ਵਿੱਚ?
ਆ ਆ ਗੈਰੀ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਫਰੋਮ twelve years Tiptop Immigration ਸਿਰਫ ਤੋਂ ਸਿਰਫ ਟੂਰਿਸਟ ਵੀਜ਼ਾ 'ਚ ਡੀਲ ਕਰਦਾ।
ਹੂੰ ਹੂੰ ਹੂੰ
ਅਸੀਂ ਨਾ ਵਰਕ ਪਰਮਿਟ 'ਚ ਡੀਲ ਕਰਦੇ ਆ, ਨਾ ਪੀਆਰ 'ਚ, ਨਾ ਕੋਈ different category, only tourist slash visitor visa.
ਹੂੰ ਹੂੰ okay ਹੂੰ Okay
ਇਹ 'ਚ ਆਪਾਂ ਹੰਡਰਡ ਪਰਸੈਂਟ ਐਕਸਪਰਟ ਆ।
ਹੂੰ ਕਿਸੇ ਹੋਰ ਕੰਟਰੀ ਦਾ ਵੀ ਟੂਰਿਸਟ ਵੀਜ਼ਾ ਲਵਾ ਕੇ ਦਿੰਦੇ ਹੋ ਜਾਂ ਸਿਰਫ ਕੈਨੇਡਾ?
ਬਸ ਆਹੀ ਸਾਡਾ ਮੇਨ ਡੋਮੇਨ ਆ ਜੀ। ਕੈਨੇਡਾ, ਕਿਉਂਕਿ ਨੜਿੰਨਵੇਂ ਪਰਸੈਂਟ ਲੋਕ ਕੈਨੇਡਾ ਹੀ ਪ੍ਰੇਫਰ ਕਰਦੇ ਆ। ਯੂਕੇ ਵੀ ਆਪਾਂ ਕਰਦੇ ਆ, ਸ਼ੈਂਜਨ ਵੀ ਆਪਾਂ ਕਰਦੇ ਆ, ਆਸਟ੍ਰੇਲੀਆ ਵੀ ਆਪਾਂ ਕਰਦੇ ਆ ਜੀ।
ਹੂੰ ਹੂੰ ਓਕੇ। ਅੱਛਾ, ਅੱਜ ਕੱਲ ਕਲਾਇੰਟਸ ਨੂੰ ਫਲਾਈਟ ਨਹੀਂ ਚੜਨ ਦਿੱਤੀ ਜਾਂਦੀ ਕੈਨੇਡਾ ਦੀ, ਇਹਦਾ ਕਾਰਨ ਕੀ ਹੈ?
ਓਕੇ, ਮੈਂ ਤੁਹਾਨੂੰ ਪ੍ਰੋਪਰ ਡੀਟੇਲ ਚ ਸਮਝਾਉਂਦਾ, ਰਾਈਟ?
ਹੂੰ
ਐਕਚੁਅਲੀ ਫਰੋਮ twelve years ਮੇਰੇ ਇੱਕ ਵੀ ਕਲਾਇੰਟ ਨੂੰ ਪ੍ਰੋਬਲਮ ਨਹੀਂ ਆਈ।
ਹੂੰ
ਨਾ ਉਹਨੂੰ ਫਲਾਈਟ ਇੱਥੋਂ ਬੋਰਡ ਕਰਨੀ ਹੁੰਦੀ ਹੈ ਉਦੋਂ ਨਹੀਂ ਪ੍ਰੋਬਲਮ ਆਉਂਦੀ, ਉੱਥੇ ਐਂਟਰੀ ਨਹੀਂ ਡਿਨਾਈਡ ਹੁੰਦੀ ਜਾਂ ਉਹਨਾਂ ਨੂੰ ਡਿਪੋਰਟ ਨਹੀਂ ਕਰਦੇ, ਰਾਈਟ?
ਹੂੰ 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 ਹੂੰ
ਇੱਕ ਵੀ ਕਲਾਇੰਟ ਨੂੰ ਪ੍ਰੋਬਲਮ ਨਹੀਂ ਆਉਂਦੀ।
ਹੂੰ
ਉਹਦਾ ਵਜ੍ਹਾ ਉਹਦੀ ਵਜ੍ਹਾ ਕੀ ਆ?
ਹੂੰ
ਉਹਦੀ ਵਜ੍ਹਾ ਇੱਕ ਹੀ ਆ ਕਿ ਆਪਾਂ ਪ੍ਰੋਪਰ ਕਲਾਇੰਟ ਨੂੰ ਗਾਈਡ ਕਰਦੇ ਆ, ਆਹ ਚੀਜ਼ਾਂ ਕਰਨੀਆਂ ਵਾ, ਆਹ ਚੀਜ਼ਾਂ ਨਹੀਂ ਕਰਨੀਆਂ।
ਹੂੰ ਓਕੇ।
ਸਾਡੀ ਗਾਈਡੈਂਸ ਦੇ ਅਕੋਰਡਿੰਗ ਜੇ ਉਹ ਚੱਲਦੇ ਆ, ਇੱਕ ਵੀ ਪਰਸੈਂਟ ਪ੍ਰੋਬਲਮ ਨਹੀਂ ਆਉਂਦੀ। ਮੈਂ ਤੁਹਾਨੂੰ ਉਹ ਗੱਲਾਂ ਸ਼ੇਅਰ ਕਰ ਦਿੰਦਾ ਕਿ ਕਿਹੜੀਆਂ ਕਿਹੜੀਆਂ ਉਹ ਗੱਲਾਂ ਵਾ ਜਿਹੜੀਆਂ ਆਪਾਂ ਕਲਾਇੰਟ ਨੂੰ ਦੱਸਦੇ ਆ, ਰਾਈਟ?
ਹੂੰ ਹੂੰ
ਆ ਚੰਗੀ ਤਰ੍ਹਾਂ ਤੁਸੀਂ ਨੋਟ ਕਰ ਲਓ।
ਹੂੰ
ਜੇ ਤੁਸੀਂ ਟਰੈਵਲ ਕਰਨਾ ਜਾਂ ਜਿਹੜਾ ਵੀ ਆਪ ਇੰਟਰਵਿਊ ਦੇਖ ਰਿਹਾ, ਰਾਈਟ, ਉਹਨੇ ਅੱਜ ਜਾਂ ਇਨ ਫਿਊਚਰ ਟਰੈਵਲ ਕਰਨਾ, ਆ ਬਹੁਤ ਯੂਜ਼ਫੁਲ ਇਨਫੋਰਮੇਸ਼ਨ ਆ।
ਹੂੰ ਹੂੰ ਹੂੰ
ਨੰਬਰ ਇੱਕ, ਕਦੀ ਵੀ ਜ- ਤੁਹਾਡੀ ਏਅਰਲਾਈਨ ਦੀ ਟਿਕਟ ਤੁਸੀਂ ਚੀਪ ਨਹੀਂ ਲੈਣੀ, ਵਧੀਆ ਏਅਰਲਾਈਨ ਦੀ ਟਿਕਟ ਲੈਣੀ ਆ।
ਹੂੰ ਓਕੇ
ਵਾਪਸ ਦੀ ਟਿਕਟ ਡੰਮੀ ਨਹੀਂ ਹੋਣੀ ਚਾਹੀਦੀ।
ਓਕੇ।
ਜੇ ਉਹ ਡੰਮੀ ਹੋਵੇ, ਕਲੀਅਰ ਇੰਟੈਂਸ਼ਨ ਆ ਤੁਸੀਂ ਵਾਪਸ ਨਹੀਂ ਆਉਣਾ।
ਹੂੰ
ਨੈਕਸਟ, ਹੋਟਲ ਤੁਸੀਂ ਫੁੱਲੀ ਪੇ ਕਰਕੇ ਜਾਣਾ।
ਹੂੰ
ਨੈਕਸਟ, ਜਿੰਨੇ ਵੀ ਡੇਜ਼ ਤੁਸੀਂ ਫਾਰਮ 'ਚ ਲਿਖੇ ਆ, ਫੋਰ ਐਗਜ਼ਾਮਪਲ ਤੁਸੀਂ ਕਿਹਾ ਮੈਂ ਦਸ ਦਿਨਾਂ ਵਾਸਤੇ ਕੈਨੇਡਾ ਘੁੰਮਣਾ ਚਾਹੁੰਦਾ, ਤੁਸੀਂ ਮਹੀਨੇ ਦੀ ਟਿਕਟ ਨਹੀਂ ਕਰਾਉਣੀ, ਤੁਸੀਂ ਦੋ ਮਹੀਨੇ ਦੀ ਨਹੀਂ ਕਰਾਉਣੀ।
ਹੂੰ ਹੂੰ ਹੂੰ
ਜੇ ਤੁਸੀਂ ਕਹਿ ਲਓ ਕਿ ਫੋਰ ਐਗਜ਼ਾਮਪਲ ਆਪਣੇ ਐਪਲੀਕੇਸ਼ਨ ਫਾਰਮ 'ਚ ਲਿਖਿਆ ਮੈਂ ਟੋਰਾਂਟੋ ਘੁੰਮਣਾ ਚਾਹੁੰਦਾ, ਮੇਰਾ ਪਲਾਨ ਟੋਰਾਂਟੋ ਦਾ ਵਾ, ਤੁਸੀਂ ਵੈਂਕੂਵਰ ਨਹੀਂ ਟਿਕਟ ਲੈਣੀ, ਰਾਈਟ?
ਹੂੰ ਓਕੇ
ਵੈਂਕੂਵਰ ਦਾ ਨਹੀਂ ਕਹਿ ਲਓ ਕਿ ਫਲਾਈਟ ਟਿਕਟ ਲੈਣੀ ਤੁਸੀਂ।
ਹੂੰ
ਸੋ ਜੇ ਤੁਸੀਂ ਦਸਾਂ ਦਿਨਾਂ ਲਈ ਜਾ ਰਹੇ ਆ, ਸਮਾਨ ਤੁਹਾਡਾ ਕਹਿ ਲਓ ਕਿ ਦਸਾਂ ਦਿਨਾਂ ਵਾਸਤੇ ਹੋਣਾ ਚਾਹੀਦਾ, ਲਗੇਜ ਤੁਸੀਂ ਛੇ ਮਹੀਨੇ ਵਾਸਤੇ ਨਹੀਂ ਲੈ ਕੇ ਜਾਣਾ।
ਹੂੰ ਹੂੰ ਹੂੰ
ਜੇ ਤੁਸੀਂ ਕਹਿ ਲਓ ਕਿ ਕਿਸੇ ਨੇ ਤੁਹਾਨੂੰ ਸਪਾਂਸਰ ਕੀਤਾ, ਮੇਕ ਸ਼ੋਰ ਕਰੋ ਤੁਹਾਡੇ ਤੋਂ ਇਨਵੀਟੇਸ਼ਨ ਲੈਟਰ ਉਸ ਬੰਦੇ ਦਾ ਹੋਵੇ ਕੋਲ, ਉਹ ਨੋਟਰਾਈਜ਼ ਹੋਣਾ ਚਾਹੀਦਾ।
ਹੂੰ ਓਕੇ
ਬਿਨਾਂ ਨੋਟਰੀ ਰਿਪਬਲਿਕ ਤੋਂ ਸਟੈਂਪ ਤੋਂ ਉਹ ਯੂਜ਼ਲੈਸ ਆ।
ਹੂੰ ਅੱਛਾ, ਇੱਕ ਹੋਰ ਸਵਾਲ ਹੈ, ਤੁਹਾਨੂੰ ਵਿੱਚ ਟੋਕ ਰਿਹਾ।
ਮੈਂ ਹੂੰ
ਹੋਟਲ ਦੀ ਬੁਕਿੰਗ ਤੇ ਵੀਜ਼ਾ ਮਿਲ ਜਾਂਦਾ ਹੈ?
ਨੱਬੇ ਪਰਸੈਂਟ ਸਾਡੇ ਕਲਾਇੰਟਸ ਔਨ ਹੋਟਲ ਬੁਕਿੰਗ ਤੇ ਆ, ਰਾਈਟ?
ਹੂੰ ਅੱਛਾ।
ਕਿਉਂਕਿ ਕਈਆਂ ਦੇ ਰਿਸ਼ਤੇਦਾਰ ਹੁੰਦੇ ਆ, ਉਹ ਸਪਾਂਸਰਸ਼ਿਪ ਭੇਜਣਾ ਨਹੀਂ ਚਾਹੁੰਦੇ, ਰਿਐਲਿਟੀ ਆ।
ਹੂੰ ਹੂੰ ਹੂੰ
ਕਈਆਂ ਦੇ ਸਪਾਂਸਰਸ਼ਿਪ ਰਾਈਟ ਅਰੇਂਜ ਹੋ ਸਕਦੀ ਆ, ਰਿਸ਼ਤੇਦਾਰ ਹੈਗੀ ਆ, ਬਟ ਉਹ ਮੰਗਵਾਉਣਾ ਨਹੀਂ ਚਾਹੁੰਦੇ, ਉਹ ਚਾਹੁੰਦੇ ਅਸੀਂ ਆਪਣੇ ਬਲਬੂਤੇ ਤੇ ਵੀਜ਼ਾ ਹਾਸਿਲ ਕਰੀਏ।
ਹੂੰ ਹੂੰ
ਨੱਬੇ ਪਰਸੈਂਟ ਆਫ the time ਸਾਡੇ ਤੋਂ ਜਿਹੜੇ ਕਲਾਇੰਟਸ ਆ ਉਹ ਹੋਟਲ ਬੁਕਿੰਗ ਤੇ ਵੀਜ਼ਾ ਲਗਾਉਂਦੇ ਆ ਐਂਡ ਕੋਈ ਪ੍ਰੋਬਲਮ ਨਹੀਂ ਆਉਂਦੀ, ਸਕਸੈਸ ਬਹੁਤ ਗੁੱਡ ਆ ਜੀ।
ਹੂੰ ਤੁਸੀਂ ਸਪਾਂਸਰ ਵੀ ਕਰਾ ਕੇ ਦਿੰਦੇ ਹੋ? ਜੇ ਕਿਸੇ ਨੂੰ ਸਪਾਂਸਰ ਨਹੀਂ ਕਰਾ ਕੇ ਦਿੰਦੇ ਤਾਂ ਕੀ ਉਹਦਾ ਵੀਜ਼ਾ ਨਹੀਂ ਲੱਗੇਗਾ?
ਐਕਚੁਅਲੀ ਜਿਹੜੀ ਆ ਮਾਰਕੀਟ ਵਿੱਚ ਇੱਕ ਚੀਜ਼ ਆ, ਉਹਨੂੰ ਕਹਿੰਦੇ ਅਰੇਂਜ ਕਰਨਾ ਸਪਾਂਸਰ, ਰਾਈਟ?
ਅੱਛਾ ਜੀ।
ਹੁਣ ਸਪਾਂਸਰ ਆ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਤੁਹਾਨੂੰ ਪ੍ਰੋਪਰਲੀ ਐਕਸਪਲੇਨ ਕਰਨਾ ਚਾਹੁੰਦਾ ਸਪਾਂਸਰਸ਼ਿਪ ਹੁੰਦੀ ਕੀ ਆ।
ਹੂੰ ਓਕੇ
ਇਹ 'ਚ ਵੀ ਕੈਟੇਗਰੀਜ਼ ਆ, ਉਹਨੂੰ ਮੈਂ ਆਪਣੇ ਹਿਸਾਬ ਨਾਲ ਡਿਵਾਈਡ ਕੀਤਾ ਡਿਵਾਈਡ ਕੀਤਾ ਵਾ ਇਨਟੂ ਫੋਰ ਕੈਟੇਗਰੀਜ਼।
ਓਕੇ
ਪਹਿਲੀ ਕੈਟੇਗਰੀ ਤੁਹਾਡਾ ਸਕਾ ਬਲੱਡ ਰਿਲੇਸ਼ਨ ਤੁਹਾਨੂੰ ਸਪਾਂਸਰ ਕਰ ਰਿਹਾ, ਆ ਤੁਹਾਡਾ ਬ੍ਰਦਰ ਹੋ ਸਕਦਾ, ਰਾਈਟ, ਗ੍ਰੈਂਡ ਪੈਰੈਂਟਸ ਹੋ ਸਕਦੇ ਆ, ਪੈਰੈਂਟਸ ਹੋ ਸਕਦੇ ਆ।
ਹੂੰ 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 ਹੂੰ
ਸੈਕੰਡ ਕੈਟੇਗਰੀ ਤੁਹਾਡਾ ਰਿਲੇਟਿਵ, ਰਾਈਟ, ਮਾਸੀ ਦਾ ਲੜਕਾ, ਭੂਆ ਜੀ ਦਾ ਲੜਕਾ, right.
ਹੂੰ ਹੂੰ ਹੂੰ
Third category is your friend, ਉਹ ਹੋ ਸਕਦਾ ਤੁਹਾਡਾ ਸਕੂਲ ਫਰੈਂਡ ਹੋਵੇ, ਕੋਲੀਗ ਹੋਵੇ ਤੁਹਾਡਾ, ਜਾਂ ਇੱਕ ਹੀ ਪਿੰਡ ਦੇ ਆਪਾਂ, ਇੱਕ ਹੀ ਮੁਹੱਲੇ ਦੇ ਆ।
ਹੂੰ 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 ਹੂੰ
ਓਕੇ, ਲਾਸਟਲੀ ਆ ਜਾਂਦਾ ਥਰਡ ਪਾਰਟੀ ਸਪਾਂਸਰਸ਼ਿਪ।
ਓਕੇ
ਇਹ 'ਚ ਕੋਈ ਵੀ ਰਿਲੇਸ਼ਨਸ਼ਿਪ ਨਹੀਂ ਹੁੰਦਾ, ਰਾਈਟ?
ਹੂੰ
ਇਹਨੂੰ ਕਹਿੰਦੇ ਸਪਾਂਸਰਸ਼ਿਪ ਅਰੇਂਜ, ਕਿਉਂਕਿ ਜੇ ਤਿੰਨ ਸਪਾਂਸਰਸ਼ਿਪ ਮੈਂ ਤੁਹਾਨੂੰ ਪਹਿਲਾਂ ਦੱਸੀਆਂ, ਇਹ 'ਚ ਆਪਾਂ ਪ੍ਰੂਫ ਆਫ ਰਿਲੇਸ਼ਨਸ਼ਿਪ ਦੇ ਸਕਦੇ ਹਾਂ।
ਓਕੇ ਓਕੇ
ਪਹਿਲਾਂ ਫੋਰ ਐਗਜ਼ਾਮਪਲ ਤੁਹਾਡਾ ਰੀਅਲ ਬਲੱਡ ਤੁਹਾਨੂੰ ਸਪਾਂਸਰ ਕਰ ਰਿਹਾ ਵਾ, ਤੁਹਾਡਾ ਰੀਅਲ ਬ੍ਰਦਰ, ਫਿਰ ਉਹਨਾਂ ਦਾ ਪਾਸਪੋਰਟ, ਪੈਰੈਂਟਸ ਨੇਮ, ਤੁਹਾਡਾ passport, parents name, real brother sister ਆਪਾਂ ਹੈਗੇ ਆ, ਰੀਅਲ ਸਿਬਲਿੰਗਸ ਆਪਾਂ ਹੈਗੇ ਆ।
ਓਕੇ ਹੂੰ ਹੂੰ
ਨੈਕਸਟ ਕਹਿ ਲਓ ਕਿ ਆ ਗਿਆ ਫੋਰ ਐਗਜ਼ਾਮਪਲ ਤੁਹਾਡਾ ਕਜ਼ਿਨ ਬ੍ਰਦਰ ਆ, ਤੁਹਾਡਾ ਮਾਸੀ ਜੀ ਦਾ ਲੜਕਾ, ਤੁਹਾਡੀ ਮੰਮੀ ਜੀ ਦਾ ਪਾਸਪੋਰਟ, ਉਹਨਾਂ ਦੀ ਮੰਮੀ ਜੀ ਦਾ ਪਾਸਪੋਰਟ, ਕਿ ਪੈਰੈਂਟਸ ਨੇਮ ਆ ਗਿਆ ਕਿ ਆਪਾਂ ਕਜ਼ਿਨ ਬ੍ਰਦਰਸ ਆ, ਰਾਈਟ?
ਹੂੰ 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 ਰਾਈਟ ਹੂੰ
ਉਦੋਂ ਬਾਅਦ ਆ ਜਾਂਦਾ ਵਾ ਆਪਣਾ ਕਹਿ ਲਓ ਕਿ ਫਰੈਂਡ ਦੀ ਸਪਾਂਸਰ। ਆ ਬਹੁਤ ਧਿਆਨ ਨਾਲ ਸੁਣਿਓ, ਹੋ ਸਕਦਾ ਜੇ ਤੁਹਾਡਾ ਫਰੈਂਡ ਤੁਹਾਨੂੰ ਸਪਾਂਸਰ ਕਰ ਰਿਹਾ, ਤੁਸੀਂ ਸਕੂਲ ਫਰੈਂਡ ਹੋ, ਰਾਈਟ, ਇਕੱਠੇ ਦਸਵੀਂ ਕੀਤੀ ਹੋਵੇ, ਫਿਰ ਉਹ ਸਰਟੀਫਿਕੇਟ ਲਗਾ ਦਿਓ ਕਿ ਇੱਕ ਹੀ ਸਕੂਲ 'ਚ ਆਪਾਂ ਸਟੱਡੀ ਕੀਤੀ ਆ, ਕਾਲਜ ਆਪਣਾ ਸੇਮ ਆ, ਡਿਗਰੀ ਲਗਾ ਦਿਓ, ਸਰਟੀਫਿਕੇਟ ਲਗਾ ਦਿਓ।
ਹੂੰ ਜੀ
ਜਾਂ ਫਿਰ ਫੋਰ ਐਗਜ਼ਾਮਪਲ ਤੁਸੀਂ ਇੱਕ ਪਿੰਡ ਦੇ ਆ, ਐਡਰੈਸ ਵੀਪੀਓ ਵੀਪੀਓ ਸੇਮ ਹੋ ਗਿਆ, ਜਾਂ ਇੱਕ ਮੁਹੱਲੇ ਦੇ ਆ, ਤੁਸੀਂ ਕਹਿ ਲਓ ਇੱਥੇ ਤੱਕ ਕਰ ਸਕਦੇ, ਗੂਗਲ ਮੈਪ 'ਚ ਉਹਨਾਂ ਦਾ ਐਡਰੈਸ ਪਾ ਕੇ, ਆਪਣਾ ਐਡਰੈਸ ਪਾ ਕੇ ਸ਼ੋਅ ਕਰ ਸਕਦੇ ਵੀ ਇੰਨੀ ਕੀ ਦੂਰ ਆ ਇੱਕ ਦੂਜੇ ਨਾਲ।
ਹੂੰ ਹੂੰ ਕਾਫੀ ਟੈਕਨੈਲਿਟੀਜ਼ ਨੇ।
ਐਕਚੁਅਲੀ ਆ ਬੇਸਿਕ ਗੱਲਾਂ ਵਾ, but ninety percent of the time visa refusal ਇਸ ਕਰਕੇ ਆਉਂਦਾ ਕਿ ਆਪਾਂ ਬੇਸਿਕਸ ਨੂੰ ਹੀ ਫੋਲੋ ਨਹੀਂ ਕਰਦੇ।
ਹੂੰ ਅੱਛਾ, ਵੀਜ਼ਾ ਰਿਫਿਊਜ਼ਲ ਤੋਂ ਮੈਨੂੰ ਯਾਦ ਆਉਂਦਾ ਹੈ, ਨੋ ਡਾਊਟ ਇਹ ਚੀਜ਼ ਤੁਸੀਂ ਮੰਨਦੇ ਹੋ ਵੀਜ਼ਾਸ ਰਿਫਿਊਜ਼ਡ ਹੁੰਦੇ ਆ, ਰਾਈਟ?
ਹੂੰ ਯਾ
ਏਜੰਟਸ ਵੀਜ਼ਾ ਰਿਫਿਊਜ਼ਡ ਹੋਏ ਕਲਾਇੰਟਸ ਨੂੰ ਸ਼ੋ ਨਹੀਂ ਕਰਦੇ, ਠੀਕ ਹੈ, ਪਰ ਵੀਜ਼ਾ ਲੱਗੇ ਨੂੰ ਸ਼ੋ ਕਰਦੇ ਆ।
ਜਦੋਂ ਮੇਰੇ ਤੋਂ ਕਲਾਇੰਟ ਆਉਂਦਾ, ਉਹਨੂੰ ਇੱਕ ਗੱਲ ਪਹਿਲਾਂ ਆਪਾਂ ਕਹਿੰਦੇ ਆ ਕਿ ਤੁਹਾਡਾ ਸਾਡੇ ਤੋਂ ਰਿਫਿਊਜ਼ਲ ਲੱਗ ਸਕਦਾ।
ਹੂੰ ਹੂੰ ਇਹ ਇਹ ਬੜੀ ਵੱਡੀ ਗੱਲ ਹੈ ਤੁਸੀਂ ਜੋ ਕਹਿ ਰਹੇ ਹੋ।
ਇਹਦਾ ਰੀਜ਼ਨ ਕੀ ਆ? ਆ ਸੱਚਾਈ ਆ।
ਓਕੇ।
ਦੇਖੋ, ਸਾਡਾ ਸਕਸੈਸ ਬਹੁਤ ਗੁੱਡ ਆ, ਰਿਫਿਊਜ਼ਲ ਸਾਡੇ ਵੀ ਆਉਂਦੇ, ਬਟ ਉਹਦਾ ਰੇਸ਼ੀਓ ਬਹੁਤ ਘੱਟ ਆ, ਕਿਉਂਕਿ ਆਪਾਂ ਬਾਰਾਂ ਸਾਲ ਹੋ ਗਏ ਸਿਰਫ ਟੂਰਿਸਟ ਵੀਜ਼ਾ ਹੀ ਕਰਦੇ ਆ।
ਹੂੰ ਹੂੰ
ਸੋ ਜੇ ਨਿੱਕੇ ਨਿੱਕੇ ਗੱਲਾਂ ਵਾ, ਰਾਈਟ, ਜਿਹੜੀ ਅਸੀਂ ਧਿਆਨ ਨਾਲ ਕਰ ਲੈਂਦੇ ਆ, ਉਹ ਮੇਬੀ ਜਿੰਨਾ ਮਰਜ਼ੀ ਸਮਾਰਟ ਬੰਦਾ ਹੋਵੇ, ਬਟ ਕਈ ਵਾਰ ਐਕਸਪੀਰੀਅੰਸ ਜਿਹੜਾ ਹੈ ਉਹ ਮੈਟਰ ਬਹੁਤ ਕਰਦਾ ਹੁੰਦਾ।
ਹੂੰ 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 ਹੂੰ
ਸੋ ਸਾਡਾ ਐਕਸਪੀਰੀਅੰਸ ਬਾਰਾਂ ਸਾਲਾਂ ਦਾ ਵਾ, ਅਸੀਂ ਨਿੱਕੀ ਨਿੱਕੀ ਚੀਜ਼ ਨੂੰ ਬਹੁਤ ਧਿਆਨ ਨਾਲ ਕਰਦੇ ਹਾਂ, ਆਪਣੇ ਜ਼ਿਹਨ 'ਚ ਰੱਖਦੇ ਹਾਂ।
ਹੂੰ ਹੂੰ
ਇਸ ਕਰਕੇ ਰਿਫਿਊਜ਼ਲ ਰੇਟ ਸਾਡਾ ਬਹੁਤ ਘੱਟ ਆ।
ਹੂੰ
ਬਟ ਫਿਰ ਵੀ ਕਲਾਇੰਟ ਨੂੰ ਅਸੀਂ ਆਹ ਕਹਿੰਦੇ ਆ, ਕਲਾਇੰਟ ਨੂੰ ਹਮੇਸ਼ਾ ਆਹ ਕਹਿੰਦੇ ਆ ਕਿ ਵੀਜ਼ਾ ਤੁਹਾਡਾ ਰਿਫਿਊਜ਼ਲ ਆ ਸਕਦੀ ਹੈ।
ਹੂੰ ਸ਼ੋਰਿਟੀ ਦੇ ਦਿੰਦੇ ਹੋ?
ਕੋਈ ਕਲਾਇੰਟਸ ਆਪਾਂ ਪੰਜਾਹ ਪਰਸੈਂਟ ਕਹਿੰਦੇ ਆ ਨਾ, ਫਿਰ ਵੀ ਅਪਲਾਈ ਕਰਕੇ ਜਾਂਦੇ ਆ। ਕਾਫੀ ਵੀਡੀਓਜ਼ ਤੁਸੀਂ ਇੰਸਟਾਗ੍ਰਾਮ, YouTube, Facebook ਤੇ ਦੇਖ ਲਓ, ਕਲੀਅਰ ਕਲਾਇੰਟ ਕਹਿੰਦੇ ਆ ਪੰਜਾਹ ਪਰਸੈਂਟ ਕਿਹਾ ਸੀ ਸਰ ਨੇ, ਵੀਜ਼ਾ ਆ ਗਿਆ।
ਹੂੰ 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 ਹੂੰ
ਇੱਕ ਕਲਾਇੰਟ ਕਹਿ ਰਿਹਾ, ਆਪਣੇ ਮੂੰਹੋਂ ਕਹਿ ਰਿਹਾ, ਸਰ ਨੇ ਇੱਕ ਗੱਲ ਕਹੀ ਮੈਨੂੰ ਮੈਨੂੰ ਬਹੁਤ ਵਧੀਆ ਲੱਗੀ ਉਹ ਗੱਲ।
ਹੂੰ ਹੂੰ
ਸਰ ਕਹਿੰਦੇ ਰਿਫਿਊਜ਼ਲ ਪਹਿਲਾਂ, ਮੈਂ ਗਰੰਟੀ ਨਹੀਂ ਦਿੰਦਾ, ਉਹਦਾ ਵੀਜ਼ਾ ਆਇਆ।
ਅੱਛਾ।
ਇੰਸਟਾਗ੍ਰਾਮ ਦੇਖੋ, YouTube ਦੇਖੋ, ਸਾਡੀਆਂ ਵੀਡੀਓਜ਼ ਸਕਰੋਲ ਕਰਕੇ ਦੇਖੋ, ਇੱਕ ਇੱਕ ਟੈਸਟੀਮੋਨੀਅਲ ਦਿਲੋਂ ਆ ਰਹੀ ਆ।
ਹੂੰ ਜੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਦਸ ਰਿਫਿਊਜ਼ਲਸ ਲੱਗੀਆਂ, ਵੀਜ਼ਾ ਲਵਾ ਦੋਗੇ ਕੈਨੇਡਾ ਦਾ?
ਗੈਰੀ ਜੀ, ਬਾਰਾਂ ਰਿਫਿਊਜ਼ਲ, ਬਾਰਾਂ ਰਿਫਿਊਜ਼ਲ ਤੋਂ ਬਾਅਦ ਵੀ ਕੈਨੇਡਾ ਦਾ ਵੀਜ਼ਾ ਆਇਆ ਕਲਾਇੰਟਸ ਦਾ।
ਅੱਛਾ।
ਤੁਸੀਂ ਵੀਡੀਓਜ਼ ਚੈੱਕ ਕਰ ਸਕਦੇ ਆ। ਚਾਰ ਪੰਜ ਰਿਫਿਊਜ਼ਲ ਤਾਂ ਨਾਰਮਲ ਜੀ ਗੱਲ ਆ, ਰਾਈਟ?
ਓਕੇ।
ਸੋ ਸਾਡੀ ਟੈਸਟੀਮੋਨੀਅਲਸ ਤੁਸੀਂ ਸੁਣੋ, ਹਰ ਇੱਕ ਕਲਾਇੰਟ ਬੋਲਦਾ ਵਾ, ਸਰ ਮੇਰੇ ਪੰਜ ਰਿਫਿਊਜ਼ਲਾਂ ਸੀ, ਮੈਂ ਹੋਪਲੈਸ ਸੀ, ਮੈਂ ਉਮੀਦ ਹਾਰ ਚੁੱਕਾ ਸੀ, ਰਾਈਟ?
ਹੂੰ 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 ਹੂੰ
ਸੋ ਸਾਡੇ ਸੱਤਰ ਤੋਂ ਅੱਸੀ ਪਰਸੈਂਟ ਕਲਾਇੰਟਸ ਦੀ ਰਿਫਿਊਜ਼ਲਸ ਹੁੰਦੀ ਹੁੰਦੀ ਆ, ਰਾਈਟ?
ਅੱਛਾ। ਜੇ ਜੇ ਆਪਾਂ ਓਵਰਆਲ ਗੱਲ ਕਰੀਏ ਕੈਨੇਡਾ ਦੀ ਟੂਰਿਸਟ ਵੀਜ਼ਾ ਦੀ, ਇਸ ਵੇਲੇ ਪ੍ਰੈਜ਼ੈਂਟ ਸਿਨੈਰੀਓ ਕੀ ਕਹਿੰਦਾ ਹੈ ਕਿ ਜੇ ਕਿਸੇ ਨੇ ਟੂਰਿਸਟ ਵੀਜ਼ਾ ਅਪਲਾਈ ਕਰਨਾ ਹੈ, ਈਜ਼ੀਲੀ ਕੈਨੇਡਾ ਦਾ ਟੂਰਿਸਟ ਵੀਜ਼ਾ ਅਪਲਾਈ ਹੋ ਸਕਦਾ ਤੁਹਾਡੇ ਕੋਲੋਂ?
ਹੂੰ ਦੇਖੋ, ਦੋ ਤਰੀਕੇ ਆ।
ਹੂੰ
ਇੱਕ, ਅਪਲਾਈ ਤਾਂ ਹਰ ਕੋਈ ਕਰ ਸਕਦਾ ਵਾ, ਰਾਈਟ?
ਰਾਈਟ
ਜਿੱਦਾਂ ਮੈਂ ਦੱਸਿਆ, ਜ਼ਿਆਦਾਤਰ ਕਲਾਇੰਟਸ ਆਉਂਦੇ ਆ ਰਿਫਿਊਜ਼ਲਸ ਵਾਲੇ ਕਾਫੀ।
ਹੂੰ
ਉਹ ਕਿਉਂ ਰਿਫਿਊਜ਼ਲਸ ਆਉਂਦੀ ਆ?
ਹੂੰ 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 ਹੂੰ
ਉਹਦੀ ਵਜ੍ਹਾ ਕੀ ਆ? ਅਪਲਾਈ ਕਰਦੇ ਆ। ਹੁਣ ਆਹ ਧਿਆਨ ਨਾਲ ਸੁਣਿਓ ਗੱਲ, ਅਪਲਾਈ ਕਰਨ 'ਚ ਐਂਡ ਵੀਜ਼ਾ ਹਾਸਲ ਕਰਨ 'ਚ ਜ਼ਮੀਨ ਆਸਮਾਨ ਦਾ ਫਰਕ ਆ।
ਹੂੰ ਹੂੰ ਓਕੇ
ਹੁਣ ਮੈਂ ਲਾਈਵ ਐਗਜ਼ਾਮਪਲ ਦਿੰਦਾ ਤੁਹਾਡਾ, ਰਾਈਟ?
ਹੂੰ
ਹੁਣ ਫੋਰ ਐਗਜ਼ਾਮਪਲ ਤੁਹਾਡੀ ਇੱਕ ਮੀਡੀਆ ਕੰਪਨੀ ਆ, ਰਾਈਟ?
ਹੂੰ ਹੂੰ
ਕੋਈ ਡਾਕੂਮੈਂਟਸ ਨਹੀਂ ਤੁਹਾਡੇ ਤੋਂ, ਤੁਸੀਂ ਮੇਰੇ ਤੋਂ ਆਏ ਆ, ਰਾਈਟ?
ਹੂੰ ਹੂੰ ਹੂੰ
ਹੋ ਸਕਦਾ ਤੁਸੀਂ ਫ੍ਰੀ ਹੋ। ਜਸਟ ਫੋਰ ਐਗਜ਼ਾਮਪਲ ਸੇਕ ਮੈਂ ਕਹਿਣਾ, ਜੇ ਸਿਰਫ ਅਪਲਾਈ ਕਰਨਾ, ਜੇ ਆਪਾਂ ਉਹ ਕੰਮ ਕਰਨਾ ਹੋਵੇ, ਰਾਈਟ, ਫਿਰ ਤੁਹਾਨੂੰ ਮੈਂ ਕਹਿਣਾ ਉਦਯਮ ਰਜਿਸਟ੍ਰੇਸ਼ਨ ਕਰਾ ਲਓ,
ਹੂੰ ਹੂੰ ਹੂੰ
ਆਈਟੀਆਰ ਦੋ ਸਾਲ ਦੇ, ਲੈਟਰ ਹੈਡ, ਵਿਜ਼ਿਟਿੰਗ ਕਾਰਡ, ਆ ਜਾਓ, ਅਪਲਾਈ ਕਰੀਏ।
ਹੂੰ ਓਕੇ ਅੱਛਾ
ਨੱਬੇ ਪਰਸੈਂਟ ਆ ਹੋ ਰਿਹਾ ਵਾ, ਅਪਲਾਈ ਹਰ ਕੋਈ ਕਰ ਰਿਹਾ ਵਾ, ਬਸ ਆ ਚਾਰ ਡਾਕੂਮੈਂਟਸ ਨਾਲ
ਹੂੰ ਹੂੰ ਹਾਸਲ ਕਰਨ 'ਚ ਦਿੱਕਤ ਆਉਂਦੀ ਹੈ।
ਨੱਬੇ ਪਰਸੈਂਟ ਇਸ ਕਰਕੇ ਤਾਂ ਰਿਫਿਊਜ਼ਲ ਆ ਰਿਹਾ। ਹੁਣ ਅਸੀਂ ਜਦੋਂ ਡਾਕੂਮੈਂਟਸ ਦੱਸਦੇ ਨਾ ਕਲਾਇੰਟਸ ਨੂੰ, ਉਹਨੂੰ ਮਹੀਨਾ ਲੱਗਦਾ ਡਾਕੂਮੈਂਟਸ ਇਕੱਠੇ ਕਰਨ ਲਈ।
ਹੂੰ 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 ਹੂੰ
ਕਿਉਂ? ਕਿਉਂਕਿ ਆਪਾਂ ਟੂ the point ਦੱਸਣਾ, ਜੈਨੂਇਨ ਡਾਕੂਮੈਂਟਸ ਦੱਸਣਾ, ਆਪ ਕਲਾਇੰਟ ਨੂੰ ਦੱਸਣਾ ਤੁਸੀਂ ਇੱਥੇ ਜਾ ਕੇ ਤੁਸੀਂ ਆਹ ਡਾਕੂਮੈਂਟ ਬਣਾਉਣਾ, ਆਹ ਡਾਕੂਮੈਂਟ ਇੱਦਾਂ ਬਣੂਗਾ, ਕੋਈ ਵੀ ਡਾਕੂਮੈਂਟ ਇੱਦਾਂ ਦਾ ਨਹੀਂ ਹੋਊਗਾ ਜਾਂ ਨਹੀਂ ਬਣ ਸਕਦਾ, ਤੁਸੀਂ ਆਪ ਹੀ ਬਣਾ ਸਕਦੇ ਆ, ਰਾਈਟ?
ਹੂੰ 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 ਅੱਛਾ, ਟੂਰਿਸਟ ਵੀਜ਼ਾ ਦੇ ਲਈ ਕਵਰ ਲੈਟਰ ਬਹੁਤ ਅਹਿਮੀਅਤ ਰੱਖਦੀ ਹੈ, ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਹੰਡਰਡ ਪਰਸੈਂਟ ਬਿਨਾਂ ਵਧੀਆ ਕਵਰ ਲੈਟਰ ਤੋਂ ਇੱਕ ਵਧੀਆ ਕੇਸ ਵੀ ਰਿਫਿਊਜ਼ ਹੋ ਸਕਦਾ।
ਹੂੰ ਅੱਛਾ ਜੀ।
ਸਾਡੇ ਵੀਕ ਤੋਂ ਵੀਕ ਕੇਸਸ ਵੀ ਅਪਰੂਵ ਹੋਏ ਆ ਵਧੀਆ ਕਵਰ ਲੈਟਰ ਦੇ ਨਾਲ, ਕਿਉਂਕਿ ਇੱਕ ਕਵਰ ਲੈਟਰ ਪ੍ਰੋਪਰ ਤੁਹਾਡੀ ਐਪਲੀਕੇਸ਼ਨ ਦੀ ਸਮਰੀ ਹੁੰਦੀ ਆ।
ਹੂੰ ਹੂੰ
ਉਹ 'ਚ ਆਪਣਾ ਜਿਹੜੇ ਵੀ ਵੀਕ ਪੁਆਇੰਟਸ ਹੈਗੇ ਆ, ਉਹਨੂੰ ਆਪਾਂ ਕਵਰ ਕਰ ਸਕਦੇ, ਵੀਕ ਪੁਆਇੰਟਸ ਨੂੰ ਸਟਰੋਂਗ ਪੁਆਇੰਟ ਬਣਾ ਕੇ ਵੀਜ਼ਾ ਆਫਿਸਰ ਨੂੰ ਦਿਖਾ ਸਕਦੇ ਆ, ਰਾਈਟ?
ਅੱਛਾ।
ਆਪਣੀ ਕਮਜ਼ੋਰੀ ਨੂੰ ਆਪਾਂ ਸਟਰੋਂਗ ਪੁਆਇੰਟ ਬਣਾ ਸਕਦੇ ਹਾਂ, ਉਹ ਇੱਕ ਟੈਕਨੀਕ ਆ, ਰਾਈਟ?
ਹੂੰ
ਵੀਜ਼ਾ ਆਫਿਸਰ ਨੂੰ ਤੁਹਾਡੀ ਫਾਈਲ ਨਾ ਦੇਖਣੀ ਪਵੇ, ਤੁਹਾਡੇ ਕਵਰ ਲੈਟਰ ਸਭ ਕੁਝ ਆ ਜਾਵੇ, ਕਿਉਂ ਜਾ ਰਹੇ ਆ, ਵਾਪਸ ਕਿਉਂ ਆਉਣਾ, ਕਿੰਨੇ ਪੈਸੇ ਕਮਾਉਂਦੇ, ਕਿਹੜੇ ਡਾਕੂਮੈਂਟਸ ਲਗਾ ਰਹੇ ਆ, ਉੱਥੇ ਜਾ ਕੇ ਕੀ ਕਰਨਾ, ਪ੍ਰੋਪਰ ਸਾਰਾ ਕੁਝ ਤੁਹਾਡੇ ਕਵਰ ਲੈਟਰ 'ਚ ਹੋਣਾ ਚਾਹੀਦਾ ਵਾ।
ਓਕੇ ਹੂੰ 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 ਤੇ ਕਵਰ ਲੈਟਰ ਨੂੰ ਅੱਛੇ ਤਰੀਕੇ ਨਾਲ ਪ੍ਰੈਜ਼ੈਂਟ ਕਰਨ ਦੇ ਲਈ ਛੋਟੀਆਂ-ਛੋਟੀਆਂ ਕਿਹੜੀਆਂ ਗੱਲਾਂ, ਮੈਨੂੰ ਲੱਗਦਾ ਦੇਖਣ ਵਾਲਿਆਂ ਦੇ ਮਨ 'ਚ ਸਵਾਲ ਆਏਗਾ।
ਸਭ ਤੋਂ ਪਹਿਲਾਂ ਟੂ the point ਗੱਲ ਕਰੋ, ਤੁਹਾਡੀ ਕੇਸ ਜਿਹੜੀ ਤੁਹਾਡੀ ਫਾਈਲ ਆ, ਉਹ ਵੀਜ਼ਾ ਆਫਿਸਰ ਨੂੰ ਦੇਖਣੀ ਨਾ ਪਵੇ, ਇਸ ਹਿਸਾਬ ਨਾਲ ਕਵਰ ਲੈਟਰ ਲਿਖੋ।
ਓਕੇ ਹੂੰ ਹੂੰ ਹੂੰ
ਕੋਈ ਐਕਸੈਜਰੇਟ ਨਾ ਕਰੋ, ਇੱਕ ਗੱਲ ਨੂੰ ਲੰਬੀ ਨਾ ਖਿੱਚੋ, ਐਂਡ ਇੰਗਲਿਸ਼ ਬਹੁਤ ਹੀ ਵਧੀਆ ਲਿਖੋ, ਸਿੰਪਲ ਟੂ ਅੰਡਰਸਟੈਂਡ ਲਿਖੋ, ਕੋਈ ਗ੍ਰਾਮਰ ਮਿਸਟੇਕ ਨਾ ਹੋਵੇ।
ਹੂੰ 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 ਹੂੰ
ਲਾਸਟ ਇੰਟਰਵਿਊ 'ਚ ਮੈਂ ਦੱਸਿਆ ਸੀ ਕਿ ਮੈਂ ਜਦੋਂ ਮੈਂ ਬੰਦਾ ਹਾਇਰ ਕਰਦਾ, ਉਹਦੇ ਮੈਂ ਇੰਗਲਿਸ਼ ਲੈਂਗੁਏਜ ਦੇ ਸਕਿੱਲਸ ਦੇਖਦਾ ਵਾਂ ਐਂਡ ਉਹਦੀ ਕ੍ਰਿਟੀਕਲ ਥਿੰਕਿੰਗ ਦੇਖਦਾ ਵਾਂ, ਕਿਹੜੀ ਗੱਲ ਕਰਨੀ ਆ, ਕਦੋਂ ਕਰਨੀ ਆ, ਆਹ ਬਹੁਤ ਜ਼ਰੂਰੀ ਆ ਜ਼ਿੰਦਗੀ ਵਿੱਚ ਵੀ ਐਂਡ ਕਵਰ ਲੈਟਰ ਵਿੱਚ ਵੀ।
ਓਕੇ ਹੂੰ ਹੂੰ ਓਕੇ ਹੂੰ
ਜੇ ਤੁਸੀਂ ਗਲਤ ਟਾਈਮ ਤੇ ਗਲਤ ਗੱਲ ਕਰਤੀ, ਸਹੀ ਟਾਈਮ ਤੇ ਗਲਤ ਗੱਲ ਕਰਤੀ, ਦਿੱਕਤ ਸੌ ਪਰਸੈਂਟ ਹੋਣੀ ਆ।
ਹੂੰ ਉੱਥੇ ਦਿੱਕਤ ਹੋ ਜਾਏਗੀ। ਹੂੰ ਹੂੰ
ਗਲਤ ਟਾਈਮ ਤੇ ਸਹੀ ਗੱਲ ਕਰਤੀ, ਦਿੱਕਤ ਨਹੀਂ ਹੋਣੀ।
ਹੂੰ ਓਕੇ
ਗੱਲ ਕਿਹੜੀ ਕਰਨੀ, ਕਦੋਂ ਕਰਨੀ, ਬਹੁਤ ਜ਼ਰੂਰੀ ਆ। ਐਂਡ ਉਹ ਕਵਰ ਲੈਟਰ ਹੀ, ਕਿਉਂਕਿ ਤੁਸੀਂ ਨਹੀਂ ਉੱਥੇ ਹੋਣਾ, ਕਵਰ ਲੈਟਰ ਤੁਹਾਡਾ ਵਕੀਲ ਆ।
ਹੂੰ ਹੂੰ ਓਕੇ
ਜੇ ਤੁਹਾਡਾ ਵਕੀਲ ਸਹੀ ਗੱਲਾਂ ਕਰੇ, ਸਹੀ ਗੱਲਾਂ, ਸਹੀ ਐਵੀਡੈਂਸ ਸ਼ੋ ਕਰੇ ਜੱਜ ਨੂੰ, ਜੱਜ ਨੇ ਵੀਜ਼ਾ ਦੇਣਾ ਵਾ।
ਹੂੰ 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 ਹੂੰ
ਜੇ ਵਕੀਲ ਕੋਰਟ ਦਾ ਟਾਈਮ ਖਰਾਬ ਕਰੇ, ਜੇ ਵਕੀਲ ਤੁਹਾਡਾ ਅਨਨੈਸੈਸਰੀ ਪ੍ਰੂਫਸ ਦਵੇ, ਤਾਂ ਵੀਜ਼ਾ ਰਿਫਿਊਜ਼ ਹੋਣੇ ਹੋਣਾ।
ਹੂੰ ਹੂੰ
ਕਵਰ ਲੈਟਰ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ ਐਂਡ ਕਾਪੀ ਪੇਸਟ ਨਹੀਂ ਕਰਨਾ।
ਓਕੇ
ਕੈਨੇਡਾ ਬਹੁਤ ਸਮਾਰਟ ਆ, ਇੱਕਦਮ ਇੱਕ ਮਿੰਟ 'ਚ ਪਤਾ ਲੱਗ ਜਾਂਦਾ ਉਹਨਾਂ ਨੂੰ ਇੰਟਰਨੈਟ ਤੋਂ ਚੱਕਿਆ ਵਾ।
ਓਕੇ
ਆ ਬਹੁਤ ਈਜ਼ੀ ਆ।
ਹੂੰ
ਸਾਡਾ ਕਵਰ ਲੈਟਰ ਵੀ ਤੁਸੀਂ ਚੈੱਕ ਕਰਨਾ ਚਾਹੁੰਦੇ ਨਾ, ਕਾਫੀ ਸਾਈਟਸ ਆ, ਰਾਈਟ?
ਹੂੰ ਹੂੰ ਹੂੰ
ਪਲੇਜਰਿਜ਼ਮ, ਪਲੇਜਰਿਜ਼ਮ ਹੁੰਦਾ ਕਿ ਤੁਸੀਂ ਕਾਪੀ ਕੀਤੀ ਹੋਈ ਆ ਕਿਸੇ ਦੀ। ਜਦੋਂ ਮੈਂ ਯੂਕੇ 'ਚ ਸਟੱਡੀ ਕਰਦਾ ਸੀ, ਰਾਈਟ, ਉਹ ਹਰ ਇੱਕ ਸਾਡੀ ਅਸਾਈਨਮੈਂਟ ਚੈੱਕ ਕਰਦੇ ਹੁੰਦੇ ਸੀ ਕਿ ਨੈਟ ਤੋਂ ਚੱਕੀ ਤਾਂ ਨਹੀਂ ਆ।
ਹੂੰ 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 ਹੂੰ
ਜੇ ਪਲੇਜਰਿਜ਼ਮ ਹੋਇਆ, ਸਕੂਲੋਂ ਬਾਹਰ, ਕਾਲਜ ਤੋਂ ਬਾਹਰ, ਡਿਗਰੀ ਤੁਹਾਡੀ ਭਾਵੇਂ ਮਾਸਟਰ ਆ ਭਾਵੇਂ ਪੀਐਚਡੀ ਆ, ਜ਼ੀਰੋ, ਤੁਸੀਂ ਬਾਹਰ।
ਹੂੰ
ਪਲੇਜਰਿਜ਼ਮ ਬਹੁਤ ਵੱਡਾ ਉਹਨਾਂ ਵਾਸਤੇ ਗੁਨਾਹ ਵਾ।
ਹੂੰ ਜੀ ਹੂੰ
ਜੇ ਤੁਸੀਂ ਪਲੇਜਰਿਜ਼ਮ ਕਰਦੇ ਆ, ਇੰਟਰਨੈਟ ਤੋਂ ਆਪਣਾ ਚੁੱਕ ਕੇ ਕਵਰ ਲੈਟਰ ਬਣਾਉਂਦੇ ਆ, ਉਹ ਵੀਜ਼ਾ ਆਫਿਸਰ ਨੂੰ ਪਸੰਦ ਨਹੀਂ ਨਾ, ਉਹ ਤੁਹਾਡਾ ਕਹਿ ਲਓ ਕਿ ਟੂ the point ਹੋਣਾ ਵਾ।
ਹੂੰ ਹੂੰ ਅੱਛਾ, ਮੈਂ ਸੁਣਿਆ ਭਲਵਾਨਾਂ ਨੂੰ ਜਿਵੇਂ ਦਾਵ ਪੇਚ ਬਹੁਤ ਆਉਂਦੇ ਆ, ਇਮੀਗ੍ਰੇਸ਼ਨ ਵਾਲਿਆਂ ਨੂੰ ਵੀ ਦਾਵ ਪੇਚ ਆਉਂਦੇ ਹੁੰਦੇ ਆ ਕਿਤੇ ਨਾ ਕਿਤੇ। ਤੁਹਾਨੂੰ ਵੀ ਆਉਂਦੇ ਦਾਵ ਪੇਚ ਕਿ ਕਿਵੇਂ ਪੈਸੇ ਕਢਵਾਣੇ ਆ, ਕਿਵੇਂ ਵੀਜ਼ਾ ਲਵਾ ਕੇ ਦੇਣਾ ਔਰ ਕਿਵੇਂ ਜਿਹੜਾ ਕਲਾਇੰਟ ਆ ਗਿਆ ਉਹ ਬਿਨਾਂ ਸਹੀ ਜਾਣਕਾਰੀ ਲਿੱਤੇ ਜਾਂ ਫਿਰ ਬਿਨਾਂ ਵੀਜ਼ਾ ਲਵਾਏ ਉੱਠੇ ਨਾ?
ਆ ਆ ਕੁਐਸਚਨ ਜਿਹੜਾ ਤੁਸੀਂ ਮੈਨੂੰ ਪੁੱਛਿਆ ਗੈਰੀ ਜੀ, ਐਕਚੁਅਲੀ ਆ ਛੋਟਾ ਕੁਐਸਚਨ ਨਹੀਂ ਆ, ਆ ਬਹੁਤ ਵੱਡਾ ਕੁਐਸਚਨ ਤੁਸੀਂ ਮੈਨੂੰ ਪੁੱਛਿਆ।
ਹੂੰ ਹੂੰ
ਇਹਦਾ ਇੱਕ ਆਨਸਰ ਨਹੀਂ, ਇਹਦੇ ਬਹੁਤ ਆਨਸਰ ਆ।
ਅੱਛਾ ਜੀ।
ਆਪਾਂ ਇਹਨੂੰ ਬ੍ਰੇਕ ਡਾਊਨ ਕਰਦੇ ਆ।
ਜੀ।
ਸਭ ਤੋਂ ਪਹਿਲਾਂ ਦਾਅ ਪੇਚ ਦੀ ਗੱਲ ਕਰਦੇ ਆ।
ਹੂੰ
ਫਿਕਸ ਫੀਸ ਆ, ਇਦੋਂ ਇਲਾਵਾ ਸਾਡਾ ਕੋਈ ਖਰਚਾ ਹੀ ਨਹੀਂ ਆ।
ਅੱਛਾ ਜੀ।
ਨਾ ਮੈਂ ਕਿਸੇ ਦੇ ਫੰਡ ਸ਼ੋ ਕਰਦਾ ਵਾਂ, ਕਿਉਂਕਿ ਕੈਨੇਡਾ ਇਸ ਟਾਈਮ ਓਲਡ ਫੰਡਸ ਦੀ ਜ਼ਰੂਰਤ ਨਹੀਂ ਆ, ਫਰੈਸ਼ ਫੰਡਸ ਵੀ ਚੱਲਦੇ ਆ।
ਹੂੰ ਓਕੇ
ਮੇਰੇ ਕਲਾਇੰਟਸ ਆ ਹਫਤਾ ਪੁਰਾਣੇ ਫੰਡਸ ਵੀਜ਼ਾ ਲੈ ਕੇ ਜਾ ਰਹੇ ਆ, ਕੋਈ ਇਸ਼ੂ ਨਹੀਂ ਆ।
ਅੱਛਾ। ਹੂੰ
ਨਾ ਮੈਂ ਕਿਸੇ ਦੀ ਸੀਏ ਰਿਪੋਰਟ, ਵੈਲਿਊਏਸ਼ਨ ਜਾਂ ਕੋਈ ਡਾਕੂਮੈਂਟ ਹੋ ਗਿਆ ਬਿਜ਼ਨਸ ਰਿਗਾਰਡਿੰਗ, ਜੌਬ ਰਿਗਾਰਡਿੰਗ, ਮੈਂ ਇੱਕ ਡਾਕੂਮੈਂਟ ਨਹੀਂ ਕਲਾਇੰਟ ਵਾਸਤੇ ਬਣਾਉਂਦਾ।
ਹੂੰ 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 ਹੂੰ
ਉਹਦਾ ਰੀਜ਼ਨ ਕੀ ਆ? ਦੇਖੋ, ਐਕਸਟਰਾ ਇਨਕਮ ਆ।
ਹੂੰ
ਸੀਏ ਰਿਪੋਰਟ 'ਚ ਵੀ ਆਪਾਂ ਐਕਸਟਰਾ ਕਮਾ ਸਕਦੇ ਹਾਂ, ਵੈਲਿਊਏਸ਼ਨ 'ਚ ਵੀ ਕਮਾ ਸਕਦੇ ਹਾਂ, ਫੰਡਸ 'ਚ ਵੀ ਬਹੁਤ ਪੈਸੇ ਕਮਾ ਸਕਦੇ ਹਾਂ।
ਹੂੰ
ਬਟ ਮੈਂ ਨਹੀਂ ਚਾਹੁੰਦਾ ਮੇਰੇ ਫਾਈਲਿੰਗ ਆਫੀਸਰ ਨੂੰ ਆਹ ਫਿਕਰ ਹੋਵੇ ਕਿ ਫੰਡਸ ਨਹੀਂ ਅਰੇਂਜ ਹੋਏ, ਅਜੇ ਫੰਡਸ ਨਹੀਂ ਫਾਈਨਾਂਸਰ ਨੇ ਪਾਏ, ਸਟੇਟਮੈਂਟ ਨਹੀਂ ਅਜੇ ਆਈ, ਆਹ ਡਾਕੂਮੈਂਟ ਰਹਿੰਦਾ ਵਾ, ਉਹ ਡਾਕੂਮੈਂਟ ਰਹਿੰਦਾ।
ਹੂੰ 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 ਹੂੰ
ਮੇਰੇ ਫਾਈਲਿੰਗ ਆਫੀਸਰ ਨੂੰ ਹੰਡਰਡ ਪਰਸੈਂਟ ਫੋਕਸ ਉਹਦਾ ਕਵਰ ਲੈਟਰ, ਟਰੈਵਲ ਪਲਾਨ, ਸਹੀ ਤਰ੍ਹਾਂ ਦੀ ਹੋਟਲ ਬੁਕਿੰਗ, ਫਾਰਮਸ ਪ੍ਰੋਪਰ ਵੇ ਨਾਲ ਫਿਲ ਕਰੇ, ਸਹੀ ਡਾਕੂਮੈਂਟਸ ਅਪਲੋਡ ਕਰੇ, ਪ੍ਰੋਪਰ ਕਲਾਇੰਟ ਨੂੰ ਚੈੱਕ ਕਰਾਵੇ, ਫਾਈਲਿੰਗ 'ਚ ਮਤਲਬ ਸੌ ਪਰਸੈਂਟ ਰਵੇ, ਧਿਆਨ ਉਹਦਾ ਇੱਕ ਪਰਸੈਂਟ ਭਟਕਣਾ ਨਹੀਂ ਚਾਹੀਦਾ।
ਹੂੰ ਹੂੰ। ਹੂੰ ਓਕੇ
ਐਕਸਟਰਾ ਪੈਸਾ ਨਹੀਂ ਜ਼ਰੂਰੀ, ਕਿਉਂਕਿ ਜੇ ਫਾਈਲਿੰਗ ਵਧੀਆ ਕਰਦੇ ਆ, ਨੱਬੇ ਪਰਸੈਂਟ ਸਾਡੇ ਕਲਾਇੰਟ ਰੈਫਰੈਂਸ ਤੇ ਆਉਂਦੇ ਆ।
ਹੂੰ ਹੂੰ ਅੱਛਾ
ਤੁਹਾਡਾ ਵੀਜ਼ਾ ਲੱਗਾ, ਤੁਸੀਂ ਦੋ ਕਲਾਇੰਟਸ ਹੋਰ ਲੈ ਕੇ ਆਉਂਗੇ, ਉਹ ਦੋ ਕਲਾਇੰਟਸ ਹੋਰ ਚਾਰ ਕਲਾਇੰਟਸ, ਚਾਰ ਕਲਾਇੰਟਸ ਹੋਰ ਅੱਠ ਕਲਾਇੰਟਸ।
ਹੂੰ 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 ਹੂੰ
ਕੰਮ ਸਾਡਾ ਰੈਫਰੈਂਸ ਤੇ ਚੱਲਦਾ। ਇੰਸਟਾਗ੍ਰਾਮ ਹੋ ਗਿਆ, YouTube ਹੋ ਗਿਆ, ਫੇਸਬੁੱਕ, ਉਹ ਬਾਅਦ ਚੋਂ ਦੇਖਦੇ ਲੋਕੀ, ਪਹਿਲਾਂ ਵਰਡ ਆਫ ਮਾਊਥ ਆ ਆਪਣਾ ਜੀ।
ਓਕੇ ਹੂੰ ਅੱਛਾ, ਇੱਕ ਬੇਸਿਕ ਸਵਾਲ ਹੈ ਰਾਜਵੀਰ ਜੀ, ਜੇ ਮੈਂ Tiptop Immigration ਕੋਲ ਆਨਾ, ਮੈਂ ਕਿਉਂ ਆਵਾਂ Tiptop Immigration ਕੋਲ?
ਹੂੰ
ਸਭ ਤੋਂ ਪਹਿਲਾ ਪੁਆਇੰਟ ਇਹ ਹੈ। ਦੂਜਾ ਸਵਾਲ ਇਹ ਹੈ ਕਿ Tiptop Immigration ਮੈਨੂੰ ਕਿਵੇਂ ਸ਼ੋਰਿਟੀ ਦੇ ਸਕਦਾ ਹੈ ਕਿ ਜੇ ਮੈਂ ਤੁਹਾਡੇ ਕੋਲ ਚੱਲ ਕੇ ਆ ਗਿਆ ਤਾਂ ਮੇਰਾ ਵੀਜ਼ਾ ਪੱਕਾ ਲੱਗ ਹੀ ਜਾਏਗਾ ਕੈਨੇਡਾ ਦਾ ਜਾਂ ਯੂਕੇ ਦਾ ਜਾਂ ਸ਼ੈਨਗਨ ਜਾਂ ਆਸਟ੍ਰੇਲੀਆ?
ਠੀਕ ਆ। ਸਟੇਜ ਵਨ, ਜਦੋਂ ਅਸੀਂ ਤੁਹਾਨੂੰ ਡਾਕੂਮੈਂਟਸ ਦੱਸਣੇ ਆ, ਜੇ ਤੁਹਾਡਾ ਪਹਿਲਾ ਰਿਫਿਊਜ਼ਲ ਆ, ਉਸੇ ਟਾਈਮ ਤੁਹਾਨੂੰ ਜ਼ਮੀਨ ਆਸਮਾਨ ਦਾ ਫਰਕ ਪਤਾ ਲੱਗ ਜਾਣਾ।
ਹੂੰ ਹੂੰ
ਡਾਕੂਮੈਂਟ ਵਿੱਚ ਵੀ ਅਸੀਂ ਕਸਰ ਨਹੀਂ ਛੱਡਦੇ ਡਾਕੂਮੈਂਟ ਦੱਸਣ 'ਚ।
ਓਕੇ
ਇੱਕ ਇੱਕ ਡਾਕੂਮੈਂਟ ਦੱਸੀਦਾ ਕਲਾਇੰਟ ਨੂੰ, ਐਡੀਸ਼ਨਲ ਵੀ ਦੱਸੀਦੇ ਆ, ਅਨਨੈਸੈਸਰੀ ਡਾਕੂਮੈਂਟ ਇੱਕ ਨਹੀਂ ਦੱਸਣਾ।
ਹੂੰ ਹੂੰ ਓਕੇ
ਜਦੋਂ ਤੁਹਾਨੂੰ ਆਪ ਮਿਹਨਤ ਕਰਕੇ ਤੁਸੀਂ ਡਾਕੂਮੈਂਟ ਤਿਆਰ ਕਰੇ, ਸਾਰੇ ਡਾਕੂਮੈਂਟਸ ਈਜ਼ੀਲੀ ਤਿਆਰ ਹੋ ਜਾਣੇ ਆ।
ਹੂੰ
ਕੋਈ ਡਾਕੂਮੈਂਟਸ ਇੱਦਾਂ ਨਹੀਂ ਆ, ਫੋਰ ਐਗਜ਼ਾਮਪਲ ਦਸ ਡਾਕੂਮੈਂਟ ਦੱਸੇ ਤੁਹਾਨੂੰ, ਇੱਕ ਬਾਈ ਚਾਂਸ, ਵੈਸੇ ਤਾਂ ਨਹੀਂ ਪ੍ਰੋਬਲਮ ਆਉਂਦੀ, ਬਾਈ ਚਾਂਸ ਇੱਕ ਡਾਕੂਮੈਂਟ ਤੁਹਾਡੇ ਤੋਂ ਨਹੀਂ ਬਣ ਰਿਹਾ, ਅਲਟਰਨੇਟਿਵ ਦੱਸੂਗੇ, ਉਹਦੇ ਥਾਂ ਦੋ ਡਾਕੂਮੈਂਟ ਦੱਸਾਂਗੇ ਕਿ ਇਹਦੀ ਜਗ੍ਹਾ ਆ ਨਹੀਂ ਤਾਂ ਆ ਬਣਾ ਲਓ।
ਹੂੰ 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 ਅੱਛਾ ਹੂੰ
ਸਟੇਜ ਵਨ ਤੁਹਾਨੂੰ ਉੱਥੇ ਪਤਾ ਲੱਗਣਾ ਸਾਡੀ ਸਰਵਿਸ ਦਾ ਜਦੋਂ ਤੁਹਾਨੂੰ ਡਾਕੂਮੈਂਟ ਦੱਸੇ।
ਹੂੰ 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 ਹੂੰ
ਸਟੇਜ ਟੂ, ਜਦੋਂ ਤੁਹਾਨੂੰ ਅਸੀਂ ਫਾਈਲ ਦਿਖਾਈ, ਜੇ ਤੁਹਾਡੀ ਪਹਿਲਾ ਰਿਫਿਊਜ਼ਲ ਆ ਨਾ, ਕਵਰ ਲੈਟਰ 'ਚ ਜ਼ਮੀਨ ਆਸਮਾਨ ਦਾ ਫਰਕ ਦੱਸਣਾ ਤੁਸੀਂ।
ਓਕੇ
ਟਰੈਵਲ ਪਲਾਨ ਦੇਖਿਓ, ਹੋਟਲ ਆਪਣਾ ਡਾਇਰੈਕਟ ਬੁਕਿੰਗ ਹੁੰਦੀ ਆ, ਆਪਾਂ ਥਰਡ ਪਾਰਟੀ ਨਹੀਂ ਯੂਜ਼ ਕਰਦੇ।
ਹੂੰ ਓਕੇ ਓਕੇ
ਕੋਈ ਮੈਂ ਹੁਣ ਸਾਈਟਸ ਦਾ ਨਾਮ ਨਹੀਂ ਲੈਣਾ, ਜਿਹੜੀ ਵੀ ਸਾਈਟਸ ਆ ਆਪਾਂ ਉਹ ਨਹੀਂ ਯੂਜ਼ ਕਰਦੇ।
ਹੂੰ
ਫੋਰ ਐਗਜ਼ਾਮਪਲ ਜੇ ਹਿਲਟਨ ਬੁੱਕ ਕਰਨਾ, ਆਪਾਂ ਹਿਲਟਨ ਤੋਂ ਕਨਫਰਮ ਬੁਕਿੰਗ ਲੈਣੀ ਆ ਡਾਇਰੈਕਟ ਉਹਨਾਂ ਦੀ ਵੈਬਸਾਈਟ ਤੋਂ ਪੇ ਕਰਕੇ।
ਓਕੇ
ਪਿਛਲੇ ਲਾਸਟ ਇੰਟਰਵਿਊ ਤੇ ਮੈਂ ਤੁਹਾਨੂੰ ਬੈਂਕ ਦੀ ਸਟੇਟਮੈਂਟ ਵੀ ਦਿਖਾਤੀ ਸੀ। ਜਿਹੜਾ ਵੀ ਕਲਾਇੰਟ ਆਉਂਦਾ, ਮੈਂ ਆਪਣੇ ਆਪ ਹੀ ਦਿਖਾਉਂਦਾ, ਰਾਈਟ?
ਹੂੰ ਹੂੰ
ਉਹਨਾਂ ਨੂੰ ਯਕੀਨ ਹੁੰਦਾ, ਸਰ ਟਰਸਟ ਹੈ ਕਹਿੰਦੇ, ਪਰ ਫਿਰ ਵੀ ਰੋਜ਼ ਪੈਸੇ ਡਿਡਕਟ ਹੁੰਦੇ ਆ, ਦਿਖਾਉਣ ਚ ਮਜ਼ਾ ਜਿਹਾ ਆਉਂਦਾ ਕਿ ਇਹ ਕੋਈ ਇੰਨੇ ਅੱਜ ਡਿਡਕਟ ਹੋਏ ਆ।
ਹੂੰ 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 ਹੂੰ
ਸੋ ਹੋਟਲ ਕਨਫਰਮ ਆ, ਡਾਕੂਮੈਂਟਸ ਜਿੱਦਾਂ ਮੈਂ ਦੱਸ ਕੇ ਹਟਿਆ, filing, cover letter, travel plan, hotel booking, forms ਹੋ ਗਿਆ, ਜਿਸ ਵੇ ਨਾਲ ਆਪਾਂ ਡਾਕੂਮੈਂਟਸ ਲਗਾਏ ਆ, ਰਾਈਟ, ਉਥੋਂ ਕਲਾਇੰਟ ਨੂੰ ਪਤਾ ਲੱਗਣਾ ਸਟੇਜ ਟੂ, ਫਾਈਲ ਦੀ ਪ੍ਰੈਜੈਂਟੇਸ਼ਨ।
ਹੂੰ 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 ਓਕੇ
ਲਾਸਟ ਟਰਾਂਸਪੇਰੈਂਸੀ ਹੈ। ਸਾਤੋਂ ਕੀ ਹੋਣਾ?
ਹੂੰ ਮੈਂ ਇਸ ਪੁਆਇੰਟ ਤੇ ਆਉਣ ਹੀ ਵਾਲਾ ਸੀਗਾ।
ਟਰਾਂਸਪੇਰੈਂਸੀ।
ਕਿੰਨੀ ਅਸਲੀਅਤ ਹੈ ਕਿ ਤੁਸੀਂ ਟਰਾਂਸਪੇਰੈਂਸੀ ਨਾਲ ਕੰਮ ਕਰਦੇ ਹੋ? ਜਿਵੇਂ ਕਿ ਮੈਂ ਪਿਛਲੀ ਵਾਰ ਵੀ ਗੱਲ ਕੀਤੀ ਸੀਗੀ, ਤੁਹਾਡੇ ਆਫਿਸ ਦੇ ਵਿੱਚ ਤਾਂ ਕੋਈ ਝੰਡਾ ਵੀ ਨਹੀਂ ਹੈਗਾ, ਕੋਈ ਮੈਨੂੰ ਇੱਥੇ ਵੀਜ਼ਾ ਲੱਗੇ ਦਿਖਾਈ ਵੀ ਨਹੀਂ ਦਿੰਦੇ, ਨਾ ਕਿਸੇ ਕਲਾਇੰਟ ਦੀ ਫੋਟੋ ਇੱਥੇ ਲੱਗੀ ਹੋਈ ਹੈ, ਇੱਕਦਮ ਖਾਲੀ ਆਫਿਸ ਹੈ, ਪਲੇਨ ਵਾਲਸ ਮੈਨੂੰ ਦਿਖ ਰਹੀਆਂ। ਕਿੰਨੀ ਅਸਲੀਅਤ ਹੈ ਕਿ ਤੁਸੀਂ ਟਰਾਂਸਪੇਰੈਂਸੀ ਨਾਲ ਕੰਮ ਕਰਦੇ ਹੋ? ਔਰ ਤਾਂ ਤੁਸੀਂ ਐਡਵਰਟੀਜ਼ਮੈਂਟ ਦੀ ਵੀ ਗੱਲ ਕਰੋ ਤਾਂ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਪਰਸਨਲੀ ਫੀਲ ਵੀ ਨਹੀਂ ਹੋਇਆ ਹੋਣਾ ਕਦੀ ਕਿ ਐਡਵਰਟੀਜ਼ਮੈਂਟ ਦਾ ਤਰੀਕਾ ਸਹੀ ਹੈ ਜਾਂ ਨਹੀਂ।
ਦੇਖੋ, ਪਹਿਲੀ ਗੱਲ ਜਿੱਦਾਂ ਮੈਂ ਤੁਹਾਨੂੰ ਦੱਸਿਆ, ਲੋਕੀ ਸਾਨੂੰ ਵਰਡ ਆਫ ਮਾਊਥ ਤੋਂ ਪਹਿਲਾਂ ਜਾਣਦੇ ਆ, ਬਾਅਦ ਚੋਂ ਜ਼ਿਆਦਾ ਇੰਸਟਾਗ੍ਰਾਮ ਚੈੱਕ ਕਰਦੇ ਆ।
ਹੂੰ ਹੂੰ
ਐਂਡ ਜਦੋਂ ਚੈੱਕ ਕਰਦੇ ਆ, ਉਹ ਘੰਟਾ ਘੰਟਾ ਚੈੱਕ ਕਰਦੇ ਆ, ਕਿਉਂਕਿ ਉਹ ਫੋਰ ਐਗਜ਼ਾਮਪਲ YouTube ਹੋ ਗਿਆ, Facebook ਹੋ ਗਿਆ, Instagram, Tiptop Immigration ਦਾ ਜਦੋਂ ਖੋਲ ਲੈਂਦੇ ਆ ਨਾ, ਇੱਕ ਵੀਡੀਓ ਜੈਨੂਇਨ, ਦੂਸਰੀ ਵੀਡੀਓ, ਤੀਸਰੀ, ਦਿਲ ਨੂੰ ਟੱਚ ਕਰਨ ਵਾਲੀ ਵੀਡੀਓਸ ਆਪਣੇ, ਕਿਉਂਕਿ ਜਿਹੜਾ ਬੰਦਾ ਬੋਲ ਰਿਹਾ ਉਹ ਦਿਲੋਂ ਬੋਲ ਰਿਹਾ।
ਓਕੇ ਹੂੰ ਹੂੰ
ਕੋਈ ਵੀਡੀਓਸ ਆਪਣੀ ਹਿਡਨ ਆ, ਜੋ ਹਿਡਨ ਕੈਪਚਰ ਕੀਤਾ ਕਲਾਇੰਟ ਸਾਨੂੰ ਕੀ ਕਹਿ ਰਿਹਾ ਸੀ।
ਹੂੰ ਹੂੰ ਹੂੰ
ਸੋ ਸਾਡੀ ਟਰਾਂਸਪੇਰੈਂਸੀ ਆ।
ਹੂੰ
ਕੋਈ ਏਜੰਟ ਤੁਹਾਨੂੰ ਫਾਈਲ ਦੀ ਕਾਪੀ ਨੱਬੇ ਪਰਸੈਂਟ ਨਹੀਂ ਪ੍ਰੋਵਾਈਡ ਕਰਦੇ।
ਹੂੰ
ਵੀਜ਼ਾ ਨਾ ਵੀ ਹੋ ਜਾਵੇ, ਕਲਾਇੰਟ ਫਿਰ ਵੀ ਰਿਕੁਐਸਟ ਕਰਦਾ। ਜਿਹੜੀ ਸੱਚਾਈ ਆ, ਬਹੁਤ ਮਾੜੀ ਗੱਲ ਆ। ਮੇਰੇ ਹਿਸਾਬ ਨਾਲ ਕਲਾਇੰਟ ਦਾ ਹੱਕ ਆ ਉਹਨੂੰ ਕਹਿ ਲਓ ਕਿ ਹਾਂ, ਬਟ ਨਹੀਂ ਪ੍ਰੋਵਾਈਡ ਕਰਦੇ।
ਹੂੰ ਹੂੰ ਕਾਪੀ ਦੇਣੀ। ਕਿਉਂ, ਕੀ ਕਾਰਨ ਲੱਗਦਾ, ਕਾਪੀ ਕਿਉਂ ਨਹੀਂ ਦਿੰਦੇ?
ਡਰ। ਅੱਜ ਕਹਿ ਲਓ ਕਿ ਫੋਰ ਐਗਜ਼ਾਮਪਲ ਤੁਹਾਡਾ ਕਿਸੇ ਏਜੰਟ ਤੋਂ ਰਿਫਿਊਜ਼ ਹੋਇਆ, ਹੁਣ ਉਹ ਫਾਈਲ ਤੁਸੀਂ ਮੇਰੇ ਤੋਂ ਲੈ ਕੇ ਆਂਦੇ, ਮੈਂ ਤਾਂ ਦਸ, ਵੀਹ, ਤੀਹ, ਚਾਲੀ ਗਲਤੀਆਂ ਕਰ ਦੇਣੀਆਂ, ਕਿਉਂਕਿ ਆਪਣਾ ਕੰਮ ਆ ਜੋ ਸਾਹਮਣੇ ਸੱਚ ਆ ਉਹੀ ਆਪਾਂ ਦੱਸਣਾ।
ਹੂੰ ਹੂੰ ਹੂੰ
ਗਲਤ ਗੱਲ ਗਲਤ ਗਲਤੀ ਨਹੀਂ ਕੱਢਣੀ, ਜੋ ਸੱਚ ਆ ਤੁਹਾਨੂੰ ਦਿਖਾ ਵੀ ਦੇਣਾ ਆਨਲਾਈਨ ਵੈਬਸਾਈਟ, ਕੈਨੇਡੀਅਨ ਵੈਬਸਾਈਟ ਤੇ ਆਹ ਲਿਖਿਆ ਐਮਬੈਸੀ ਦੀ ਸਾਈਟ ਤੇ, ਆਹ ਤੁਹਾਡੇ ਏਜੰਟ ਨੇ ਕੀਤਾ ਵਾ, ਆਹ ਡਰ ਆ।
ਹੂੰ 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 ਲੋਕ ਆਪ ਵੀ ਅਪਲਾਈ ਕਰਦੇ ਆ, ਕਿਉਂਕਿ ਪੜ੍ਹੀ ਲਿਖੀ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਹੈ, ਵੀਜ਼ਾ ਆਪ ਵੀ ਅਪਲਾਈ ਕਰਨਾ ਜਾਣਦੀ ਹੈ, ਵੈਬਸਾਈਟ ਤੇ ਸਾਰਾ ਕੁਝ ਪਿਆ ਹੁੰਦਾ ਹੈ। ਜੇ ਆਪਾਂ ਕੈਨੇਡਾ ਦੀ ਗੱਲ ਕਰਦੇ ਹਾਂ, ਟਿਊਟੋਰੀਅਲਸ ਵੀ ਬਣਾ ਬਣਾ ਕੇ ਅਪਲੋਡ ਕੀਤੇ ਹੋਏ ਆ, ਤੇ ਤੁਹਾਡੇ ਤੇ ਫਿਰ ਉਹਨਾਂ 'ਚ ਕੀ ਫਰਕ ਰਹੇਗਾ?
ਦੇਖੋ, ਸਭ ਤੋਂ ਪਹਿਲਾਂ ਆਪਾਂ ਦੱਸਣਾ ਚਾਹੁੰਦੇ, ਵੀਡੀਓਜ਼ ਆਪਾਂ ਵੀ ਬਣਾਈਆਂ ਹੋਈਆਂ, ਕਿਹੜੇ ਫਾਰਮ 'ਚ ਗਲਤੀਆਂ ਵਾ, ਆਹ ਅਵੋਇਡ ਕਰੋ, ਇਨਫੋਰਮੇਸ਼ਨ ਆਪਾਂ ਵੀ ਸ਼ੇਅਰ ਕਰਦੇ ਆ।
ਹੂੰ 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 ਹੂੰ
ਬਟ ਇੱਕ ਬੰਦਾ ਪ੍ਰੋਫੈਸ਼ਨਲ ਤੋਂ ਕਾਹਤੋਂ ਜਾਂਦਾ ਕਾਹਤੋਂ ਜਾਂਦਾ ਵਾ?
ਹੂੰ ਹੂੰ
ਹੰਡਰਡ ਪਰਸੈਂਟ ਵਾਸਤੇ। ਕਲਾਇੰਟ ਆਪਣੇ ਤੋਂ ਇਸ ਕਰਕੇ ਆਉਂਦੇ ਕਿ ਹੰਡਰਡ ਪਰਸੈਂਟ ਮਿਸਟੇਕ ਨਾ ਹੋਵੇ।
ਹੂੰ
ਨੋ ਡਾਊਟ ਲੋਕੀ ਪੜ੍ਹੇ ਲਿਖੇ ਹੈਗੇ ਆ, ਸਾਡੇ ਤੋਂ ਕਲਾਇੰਟਸ ਤਰ੍ਹਾਂ ਤਰ੍ਹਾਂ ਦੇ ਕਲਾਇੰਟਸ ਆਉਂਦੇ ਆ।
ਹੂੰ
ਕੋਈ ਐਗਰੀਕਲਚਰਿਸਟ ਆ, ਕੋਈ ਪਲੰਬਰ ਆ, ਰਾਈਟ, ਕੋਈ ਡਾਕਟਰ ਆ, ਕੋਈ ਇੰਜੀਨੀਅਰ ਆ, ਕੋਈ ਕੰਮ ਕਰਦਾ ਫੋਰ ਐਗਜ਼ਾਮਪਲ ਐਮ ਐਨ ਸੀ company 'ਚ।
ਹੂੰ ਹੂੰ ਹੂੰ
ਹੁਣ ਮੈਂ ਕੰਪਨੀ ਦਾ ਨਾਮ ਵੀ ਲੈ ਸਕਦਾ ਕਿ ਉਹ ਐਕਚੁਅਲ 'ਚ ਕਲਾਇੰਟ ਆਉਂਦੇ ਆ।
ਹੂੰ
ਆਈ ਬੀ ਐਮ ਹੋ ਗਿਆ, ਮਾਈਕਰੋਸਾਫਟ ਹੋ ਗਿਆ, ਮੇਰੇ ਕਲਾਇੰਟਸ ਇੱਥੋਂ ਵੀ ਆਉਂਦੇ ਆ।
ਹੂੰ ਹੂੰ
ਮੇਰੇ ਕਲਾਇੰਟਸ ਉਹ ਵੀ ਆਉਂਦੇ ਆ ਜਿਹੜੇ ਪਿੰਡੋਂ ਆਏ ਆ, ਰਾਈਟ, ਐਂਡ ਡੈਰੀ ਦਾ ਕੰਮ ਕਰਦੇ ਆ, ਡੈਰੀ ਫਾਰਮ ਦਾ ਕੰਮ ਕਰਦੇ ਆ, ਐਗਰੀਕਲਚਰਿਸਟ ਆ, ਪਿੰਡ 'ਚ ਛੋਟੀ ਜਿਹੀ ਨਾਈ ਦੀ ਦੁਕਾਨ ਆ, ਰਾਈਟ।
ਹੂੰ ਹੂੰ
ਮੇਰੇ ਕਲਾਇੰਟ ਵੈਰਾਈਟੀ ਦੇ ਹਿਸਾਬ ਨਾਲ ਆਉਂਦੇ ਆ, ਰਾਈਟ।
ਹੂੰ
ਹਰ ਇੰਡਸਟਰੀ ਤੋਂ, ਹਰ ਪਾਸਿਓਂ ਮੈਨੂੰ ਕਲਾਇੰਟ ਆ ਕੇ ਮਿਲਦੇ ਆ।
ਹੂੰ
ਵੀਜ਼ਾ ਹਰ ਕੋਈ ਆਪਣਾ ਅਪਲਾਈ ਕਰ ਸਕਦਾ, ਬਟ ਤੁਸੀਂ ਆਪ ਸੋਚੋ, ਮੈਂ ਰੋਜ਼ ਕਲਾਇੰਟ ਡੀਲ ਕਰਦਾ, ਮੈਂ ਕਿਸੇ ਨੂੰ ਨੈਗੇਟਿਵ ਨਹੀਂ ਕਹਿਣਾ ਚਾਹੁੰਦਾ, ਬਟ ਜਿਹੜੀ ਰਿਐਲਿਟੀ ਅੱਜ ਮੈਂ ਬੋਲਣਾ ਚਾਹੁੰਦਾ ਵਾਂ, ਉਹ ਰਿਐਲਿਟੀ ਆਹ ਵਾ, ਏਜੰਟਸ ਤੋਂ ਹੀ ਕਹਿ ਲਓ ਕਿ ਫੋਰ ਐਗਜ਼ਾਮਪਲ ਗਲਤੀਆਂ ਹੁੰਦੀਆਂ ਵਾ ਫਾਈਲ ਦੇ ਵਿੱਚ।
ਹੂੰ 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 ਜੀ। ਹੂੰ ਹੂੰ ਹੂੰ
ਜੇ ਤੁਸੀਂ ਕੰਮ ਦਿਲੋਂ ਨਹੀਂ ਕਰ ਰਹੇ, ਬਸ ਇਹਨੂੰ ਇੱਕ ਤਰ੍ਹਾਂ ਬਿਜ਼ਨਸ ਸਮਝਦੇ ਆ, ਕਿਸੇ ਦੀ ਫਾਈਲ, ਕਿਸੇ ਦੀ
ਜੀ। ਹੂੰ
ਉਹਨੂੰ ਅਹਿਮੀਅਤ ਨਹੀਂ ਦਿੰਦੇ, ਮਤਲਬ ਪੈਸਾ ਜ਼ਿਆਦਾ ਜ਼ਰੂਰੀ ਹੈ, ਕਲਾਇੰਟ ਨਹੀਂ, ਰਾਈਟ।
ਹੂੰ
ਫਿਰ ਕਹਿ ਲਓ ਕਿ ਫਾਈਲ ਤੁਹਾਡੇ ਤੋਂ ਪ੍ਰੋਪਰ ਨਹੀਂ ਬਣਨੀ। ਜੇ ਕਲਾਇੰਟ ਨੂੰ ਤੁਸੀਂ ਅਹਿਮੀਅਤ ਦਿੰਦੇ ਆ, ਸੋਚਦੇ ਇਹਦੇ ਵਿੱਚ ਵਾਹਿਗੁਰੂ ਨਿਵਾਸ ਆ, ਹਰ ਇੱਕ ਬੰਦਾ ਵਾਹਿਗੁਰੂ ਦਾ ਸਰੂਪ ਆ, ਮਤਲਬ ਵਾਹਿਗੁਰੂ ਹਰ ਇੱਕ ਬੰਦੇ ਦੇ ਵਿੱਚ ਵਸਦਾ ਵਾ।
ਹੂੰ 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 ਹੂੰ
ਤੁਸੀਂ ਸੌ ਵਾਰੀ ਸੋਚੋਗੇ ਗਲਤ ਕਰਨ ਨੂੰ, ਤੁਸੀਂ ਗਲਤ ਨਹੀਂ ਕਰ ਪਾਓਗੇ।
ਹੂੰ ਹੂੰ
ਹਰ ਬੰਦਾ ਆਪਣਾ ਆਪ ਫਾਈਲ ਲਗਾ ਸਕਦਾ, ਆਪਾਂ ਪ੍ਰੋਫੈਸ਼ਨਲ ਆ।
ਹੂੰ
ਏਜੰਟ ਜਿਹੜੇ ਬੈਠੇ ਆ ਉਹਨਾਂ ਤੋਂ ਗਲਤੀ ਹੋ ਰਹੀ ਆ, ਜੇ ਬੰਦਾ ਆਪ ਅਪਲਾਈ ਕਰੂਗਾ ਨੋ ਡਾਊਟ ਉਹ ਤੋਂ ਗਲਤੀ ਹੋਊਗੀ।
ਹੂੰ
ਜੇ ਉਹਨੇ ਗਲਤੀ ਕਰ ਲਈ then visa ਮੁਸ਼ਕਿਲ ਹੋ ਜਾਣਾ ਹਾਸਿਲ ਕਰਨਾ।
ਹੂੰ ਅੱਛਾ, ਜਿਹੜੇ ਤੁਹਾਨੂੰ ਇਸ ਵੇਲੇ ਦੇਖ ਰਹੇ ਆ, ਜੋ ਤੁਹਾਨੂੰ ਮਿਲਣਾ ਚਾਹੁੰਦੇ ਆ, ਕਿਵੇਂ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਆ, ਕਿਵੇਂ ਤੁਹਾਡੇ ਆਫਿਸ ਤੱਕ ਰੀਚ ਕਰ ਸਕਦੇ ਆ?
ਡਿਸਪਲੇ ਹੋ ਰਹੇ ਸਾਡੇ ਕੰਟੈਕਟ ਨੰਬਰਸ, ਇੱਥੇ ਸਾਨੂੰ ਕੰਟੈਕਟ ਕਰੋ।
ਜੀ।
ਆਫਿਸ ਮੈਂ ਅਵੇਲੇਬਲ ਹੁੰਦਾ, ਮੈਨੂੰ ਆ ਕੇ ਮਿਲਣਾ ਚਾਹੁੰਦੇ ਆ ਮੈਨੂੰ ਆ ਕੇ ਮਿਲ ਲਓ। ਟੀਮ ਵੀ ਅਵੇਲੇਬਲ ਹੈ, ਟੀਮ ਨਾਲ ਵੀ ਤੁਸੀਂ ਮੁਲਾਕਾਤ ਕਰ ਸਕਦੇ ਆ।
ਹੂੰ ਆਫਿਸ ਕਿੱਥੇ ਮੈਂ ਚਾਹੂੰਗਾ ਤੁਸੀਂ ਦੱਸੋ।
ਆਫਿਸ ਆਪਣਾ ਹੈਗਾ City Square Building, adjoining K C petrol pump, near M B D Mall, Jalandhar ਜੀ।
ਹੂੰ ਜੀ। ਔਰ ਜੇਕਰ ਤੁਸੀਂ ਕਿਸੇ ਵੀ ਕੰਟਰੀ ਦਾ ਟੂਰਿਸਟ ਵੀਜ਼ਾ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮਿਸਟਰ ਰਾਜਵੀਰ ਨੂੰ ਆ ਕੇ ਮਿਲ ਸਕਦੇ ਹੋ, Tiptop Immigration, City Square Mall, Jalandhar, ਔਰ ਨੀਚੇ ਲਿਖੇ ਨੰਬਰ ਤੇ ਵੀ ਕੰਟੈਕਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।